ਹਾਂਜੀ ਸਟੂਡੈਂਟਸ, ਕਿੱਸਾ ਕਾਵਿ ਦੇ ਵਿੱਚ ਅੱਗੇ ਅਸੀਂ ਅਹਿਮਦ ਯਾਰ ਬਾਰੇ ਕੁਝ ਗੱਲ ਕਰਾਂਗੇ। ਇਸ ਤੋਂ ਇਲਾਵਾ ਹੋਰ ਜਿਹੜੇ ਕਿੱਸਾ ਕਾਵਿ ਨਾਲ ਸੰਬੰਧਿਤ ਪ੍ਰਸਿੱਧ ਜਿਹੜੇ ਜਾਣਕਾਰੀ ਆ, ਉਹ ਤੁਹਾਡੇ ਨਾਲ ਸਾਂਝੀ ਕਰਾਂਗੇ। ਅਹਿਮਦ ਯਾਰ ਸੀਗਾ ਜਿਹੜਾ, ਉਹ 1768 ਈਸਵੀ ਤੋਂ ਲੈ ਕੇ 1884 ਈਸਵੀ ਤੱਕ ਦਾ ਸਮਾਂ ਸੀ ਉਸ ਦਾ। ਉਸ ਨੇ ਪੰਜਾਬੀ ਵਿੱਚ ਸਭ ਤੋਂ ਵੱਧ ਕਿੱਸੇ ਰਚੇ, ਜਿਨ੍ਹਾਂ ਦੀ ਗਿਣਤੀ ਕੀ ਆ? 35। ਅਹਿਮਦ ਯਾਰ 18ਵੀਂ ਸਦੀ ਭਾਵ ਸਿੱਖ ਰਾਜਕਾਲ ਦਾ ਕਿੱਸਾਕਾਰ ਹੈ। ਅਹਿਮਦ ਯਾਰ ਨੇ ਦੂਜੇ ਕਿੱਸਾਕਾਰਾਂ ਤੇ ਟੀਕਾ ਟਿੱਪਣੀ ਕੀਤੀ ਹੈ। ਫਜ਼ਲ ਸ਼ਾਹ ਨੇ ਪੰਜ ਕਿੱਸੇ ਰਚੇ। ਉਸਦੇ ਸੋਹਣੀ ਮਹੀਵਾਲ ਕਿੱਸੇ ਨੂੰ ਬੜੀ ਮਾਨਤਾ ਪ੍ਰਾਪਤ ਹੋਈ ਆ। ਇਹ ਕਿੱਸਾ ਬੈਂਤ ਛੰਦ ਵਿੱਚ ਰਚਿਆ ਗਿਆ। ਸੱਸੀ ਪੁੰਨੂ ਕਿੱਸੇ ਦਾ ਆਧਾਰ ਸਰੋਤ ਇਸਲਾਮੀ ਹੈ। ਭਗਵਾਨ ਸਿੰਘ ਨੇ ਹੀਰ ਦਾ ਕਿੱਸਾ ਕਲੀਆਂ ਵਿੱਚ ਰਚਿਆ। ਸੂਬਾ ਸਿੰਘ ਨੇ ਹਾਸ ਰਸ ਵਿੱਚ ਹੀਰ ਦੀ ਰਚਨਾ ਕੀਤੀ। ਵੀਰ ਸਿੰਘ ਨੇ ਹੀਰ ਰਾਂਝੇ ਦੇ ਕਿੱਸੇ ਵਿੱਚ 283 ਝੂਲਣੇ ਰਚੇ। ਝੂਲਣਾ ਮੀਨਜ਼ ਛੰਦ। ਗੰਗਾ ਰਾਮ ਨੇ ਹਿੰਦੂ ਕਥਾਵਾਂ ਨੂੰ ਲੈ ਕੇ ਰੂਪ ਬਸੰਤ ਕਿੱਸਾ ਲਿਖਿਆ। ਆੜਤ ਨੇ ਸੱਸੀ 90 ਬੰਦ ਤੇ ਮਾਝਾਂ ਸੱਸੀ ਦੀਆਂ 13 ਬੰਦ ਦੀ ਰਚਨਾ ਕੀਤੀ। ਮਸਨਵੀ ਅਰਬੀ ਫਾਰਸੀ ਆਮ ਕਰਕੇ ਬੈਂਤ ਛੰਦ ਵਿੱਚ ਹੁੰਦੀ ਹੈ। ਮੰਗਲਾਚਰਨ ਦਾ ਸ਼ਬਦੀ ਅਰਥ ਹੈ ਗੁਣਗਾਨ ਕਰਨਾ, ਵਿਸ਼ੇਸ਼ ਕਰਕੇ ਪਰਮਾਤਮਾ ਦਾ। ਇਸ ਵਿੱਚ ਲੇਖਕ ਆਪਣੇ ਇਸ਼ਟ ਦੀ ਆਰਾਧਨਾ ਕਰਦਾ ਹੈ। ਫਾਰਸੀ ਕਾਵਿ ਵਿੱਚ ਮੰਗਲਾਚਰਨ ਨੂੰ ਹਮਦ ਦਾ ਨਾਮ ਦਿੱਤਾ ਜਾਂਦਾ ਹੈ। ਪੰਜਾਬੀ ਕਿੱਸਾ ਕਾਵਿ ਦੀ ਸੰਰਚਨਾ ਵਿੱਚ ਸਭ ਤੋਂ ਪਹਿਲਾਂ ਮੁੱਢ ਵਿੱਚ ਖੁਦਾ ਜਾਂ ਪਰਮਾਤਮਾ ਦੀ ਉਸਤਤ ਸੰਬੰਧੀ ਜੋ ਸਤਰ ਵਿਅਕਤ ਹੁੰਦੀਆਂ ਨੇ, ਕਿੱਸੇ ਦੇ ਉਸ ਭਾਗ ਨੂੰ ਮੰਗਲਾਚਰਨ ਕਿਹਾ ਜਾਂਦਾ ਹੈ। ਮੰਗਲਾਚਰਨ ਲਿਖਣ ਦੀ ਪਰੰਪਰਾ ਕਿੱਸਿਆਂ, ਵਾਰਾਂ, ਜੰਗਨਾਮਿਆਂ ਦੇ ਮੁੱਢ ਵਿੱਚ ਲਿਖਣ ਦੀ ਮਿਲਦੀ ਹੈ। ਪੰਜਾਬੀ ਕਿੱਸਾ ਕਾਵਿ ਵਿੱਚ ਸਵਈਆ ਛੰਦ ਦੀ ਵਰਤੋਂ ਸਿਰਫ ਸਾਧੂ ਸਾਹਿਬ ਸਿੰਘ ਨੇ ਕੀਤੀ ਹੈ। ਕਿੱਸਾ ਮੂਲ ਰੂਪ ਵਿੱਚ ਬਿਆਨੀਆ ਕਾਵਿ ਆ। ਕਿੱਸੇ ਦਾ ਸੰਰਚਨਾਤਮਕ ਜਾਂ ਕਥਾਨਕ ਢਾਂਚਾ ਜਿਹੜਾ ਪਹਿਲਾਂ ਵੀ ਮੈਂ ਤੁਹਾਡੇ ਨਾਲ ਡਿਸਕਸ ਕੀਤਾ ਏ, ਇਹਦੇ ਵਿੱਚ ਰਿਪੀਟ ਹੋ ਰਿਹਾ ਏ। ਮੰਗਲਾਚਰਨ, ਪ੍ਰਯੋਜਨ ਉਸ ਦਾ, ਕਰਾਮਾਤੀ ਜਾਂ ਪਰਾਸਰੀਰਕ ਅੰਸ਼, ਤਸਵੀਰ ਵੇਖ ਕੇ ਪ੍ਰੇਮ ਹੋਣ ਦੀ ਰੂੜੀ, ਪ੍ਰੀਤ ਨਾਇਕ ਤੇ ਨਾਇਕਾ ਦਾ ਸਮਾਜ ਨਾਲ ਸੰਘਰਸ਼, ਕਿੱਸੇ ਦਾ ਮਹਾਤਮ, ਕਿੱਸੇ ਦੀ ਸਮਾਪਤੀ ਤੇ ਤੈਥਿਕ ਵਰਣਨ। ਵਰ ਤੇ ਸਰਾਪ ਤਾਂ ਅੰਤ ਮੂਲ ਵਿੱਚ ਦੁਖਾਂਤਕ ਆ ਜਿਹੜਾ। ਕਿੱਸੇ ਦੀ ਸਮਾਪਤੀ ਹੈ ਜਿਹੜੀ, ਉਹ ਮਿਤੀ ਨਾਲ ਹੁੰਦੀ ਆ।
ਲੂਣਾ ਜਿਹੜਾ ਪੂਰਨ, ਲੂਣਾ ਕੌਣ ਸੀ? ਪੂਰਨ ਦੀ ਮਤਰੇਈ ਮਾਂ, ਰਾਜੇ ਸਲਵਾਨ ਦੀ ਦੂਜੀ ਪਤਨੀ, ਜੋ ਆਪਣੇ ਹਾਣੋ ਹਾਣੀ ਮਤਰੇਈ ਪੁੱਤਰ ਨਾਲ ਕਾਮੁਕ ਸੰਬੰਧ ਜੋੜਨਾ ਚਾਹੁੰਦੀ ਹੈ। ਭਾਵੇਂ ਇਸ ਪਿੱਛੇ ਉਸਦਾ ਭਾਵ ਕਾਮੁਕ ਭੁੱਖ ਨੂੰ ਤ੍ਰਿਪਤ ਕਰਨਾ, ਪਰ ਦੂਜੇ ਅਰਥਾਂ ਵਿੱਚ ਉਹ ਸਮਾਜ ਦੀਆਂ ਸਥਾਪਿਤ ਕਦਰਾਂ ਕੀਮਤਾਂ ਦਾ ਵਿਰੋਧ ਕਰਦੀ ਹੈ। 18ਵੀਂ ਸਦੀ ਨੂੰ ਕਿੱਸਾ ਕਾਵਿ ਦਾ ਸੁਨਹਿਰੀ ਕਾਲ ਕਿਹਾ ਜਾਂਦਾ ਏ। ਯਾਰਾਂ ਦੋਸਤਾਂ ਦੀ ਫਰਮਾਇਸ਼ ਤੇ ਕਿੱਸਾ ਲਿਖਣ ਦੀ ਰੂੜ੍ਹੀ ਕਿੱਸਾ ਕਾਵਿ ਵਿੱਚ ਕਾਫੀ ਪ੍ਰਚਲਿਤ ਰਹੀ ਹੈ। ਵਾਰਿਸ ਸ਼ਾਹ ਲਿਖਦਾ ਹੈ, ਯਾਰ ਅਸਾਨੂੰ ਆਣ ਸਵਾਲ ਕੀਤਾ, ਇਸ਼ਕ ਹੀਰ ਦਾ ਨਵਾਂ ਬਣਾਈਏ ਜੀ। ਪੰਜਾਬੀ ਭਾਸ਼ਾ ਕਵੀਆਂ ਨੇ ਅਰਬੀ ਕਿੱਸਾਕਾਰਾਂ ਵਾਂਗ ਹਰ ਬੰਦ ਦੇ ਅੰਤ ਵਿੱਚ ਆਪਣਾ ਕਾਵਿਕ ਨਾਮ ਜਾਂ ਤਖਲਸ ਨਾਂ ਦੇਣ ਦੀ ਪਰੰਪਰਾ ਵੀ ਜਾਰੀ ਰੱਖੀ ਹੈ ਅਤੇ ਬੰਦ ਦੀਆਂ ਅੰਤਲੀਆਂ ਉਹਨਾਂ ਤੁਕਾਂ ਵਿੱਚ ਕੋਈ ਨਾ ਕੋਈ ਅਟੱਲ ਸੱਚਾਈ, ਅਖਾਣ ਜਾਂ ਅਖੌਤ ਦਾ ਦਰਜਾ ਰੱਖਣ ਵਾਲੀ ਉਕਤੀ ਵੀ ਦਿੱਤੀ ਜਾਂਦੀ ਹੈ। ਜਿਵੇਂ ਵਾਰਿਸ ਸ਼ਾਹ, ਨਾ ਆਦਤਾਂ ਜਾਂਦੀਆਂ ਨੇ ਭਾਵੇਂ ਕੱਟੀਏ ਪੋਰੀਆਂ ਪੋਰੀਆਂ ਜੀ। ਜਿਹੜੀਆਂ ਲੈਣ ਉਡਾਰੀਆਂ ਨਾਲ ਬਾਜਾਂ, ਉਹ ਬੁਲਬੁਲਾਂ ਥੱਕ ਮਰੀਂਦੀਆਂ ਨੇ। ਇਹ ਸਤਰ ਹੀਰ ਵਿੱਚੋਂ ਲਈ ਗਈ ਹੈ ਵਾਰਿਸ ਸ਼ਾਹ ਦੀ। ਅਹਿਮਦ ਗੁੱਜਰ ਦੇ ਹੀਰ ਦੇ ਕਿੱਸੇ ਦੇ ਕੁੱਲ 232 ਬੰਦ ਨੇ। ਅਹਿਮਦ ਗੁੱਜਰ ਆਪਣੇ ਹੀਰ ਰਾਂਝੇ ਦੇ ਕਿੱਸੇ ਦਾ ਅੰਤ ਦੁਖਾਂਤ ਸੰਕਲਪ ਅਧੀਨ ਕਰਦਾ ਏ। ਉਸ ਨੇ ਇਹ ਕਿੱਸਾ 1692 ਈਸਵੀ ਵਿੱਚ ਮੁਕੰਮਲ ਕੀਤਾ। ਇਸ ਦੀਆਂ ਅੰਤਲੀਆਂ ਸਤਰਾਂ, ਡਿੱਠੇ ਹਾਜੀਆਂ ਮੱਕੇ ਦੇ ਰਾਹ ਤਿੰਨੇ, ਹੀਰ ਰਾਂਝਾ ਹੀਰ ਦੇ ਨਾਲ ਸੀ ਮੱਝ ਬੂਰੀ, ਰਾਂਝਾ ਰਾਹ ਵਿਖਾਵਦਾ ਹਾਜੀਆਂ ਨੂੰ, ਹੀਰ ਵੰਡਦੀ ਲੰਗਰ ਦੇ ਵਿੱਚ ਚੂਰੀ। ਤਾਂ ਇਹ ਜਿਹੜੇ ਇਹਦੇ ਨਾਲ ਹੀ ਸਾਡਾ ਅੱਜ ਦੀ ਵੀਡੀਓ ਦੇ ਨਾਲ ਹੀ ਸਾਡਾ ਕਿੱਸਾ ਕਾਵਿ ਆ ਜਿਹੜਾ ਉਹ ਖਤਮ ਹੁੰਦਾ। ਇਹ ਸਾਰੀਆਂ ਜਿਹੜੀਆਂ ਵੀਡੀਓਜ਼ ਦੇ MCQs ਨੇ ਉਹ ਵੀ ਨਾਲੋਂ ਨਾਲ ਤੁਹਾਨੂੰ ਮਿਲਣਗੇ ਕਿ ਜਿਹੜਾ ਵੀ ਕੰਪੀਟੀਸ਼ਨ ਟੈਸਟ ਆ ਤੁਹਾਡਾ, ਚਾਹੇ ਕਿਸੇ ਵੀ ਉਹਦੇ ਵਿੱਚ ਤੁਸੀਂ ਕੰਪੀਟੀਸ਼ਨ ਟੈਸਟ ਦੇ ਵਿੱਚ ਫਾਰਮ ਭਰਿਆ ਹੈ, ਤਾਂ ਤੁਹਾਡੇ ਲਈ ਸਾਰੀਆਂ ਹੀ ਸਾਂਝੀਆਂ ਵੀਡੀਓਜ਼ ਨੇ, ਇਹਨਾਂ ਤੋਂ ਤੁਸੀਂ ਬਹੁਤ ਜ਼ਿਆਦਾ ਫਾਇਦਾ ਉਠਾ ਸਕਦੇ ਹੋ। ਤਾਂ ਫਿਰ ਮਿਲਦੇ ਆ ਨੈਕਸਟ ਟੌਪਿਕ ਦੇ ਨਾਲ, ਅੱਗੇ ਵਾਰਤਕ ਸ਼ੁਰੂ ਕਰਾਂਗੇ ਅਸੀਂ। Okay, thanks.